ਰਾਗ ਗੌੜੀ ਪੂਰਬੀ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਕਿਨ ਬਿਧ ਮਿਲੈ ਗੁਸਾਈ ਮੇਰੇ RAM ਰਾਇ।
Waheguru ji ਕਾ Khalsa, ਵਾਹਿਗੁਰੂ ਜੀ ਕੀ ਫਤਿਹ।
Khalsa ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਜਦੋਂ ਅੰਮ੍ਰਿਤ ਰੂਪ ਬਾਣੀ ਦਾ ਭਾਈ ਗੁਰਦਾਸ ਸਾਹਿਬ ਜੀ ਦੇ ਪਾਸੋਂ ਲਿਖਣ ਦੀ ਸੇਵਾ ਕਰਾ ਰਹੇ ਸਨ, ਉਸ ਵਕਤ ਭਾਈ ਪੁਰਾਣਾ ਜੀ ਗੁਰੂ ਮਹਾਰਾਜ ਸਾਹਿਬ ਦੇ ਪ੍ਰੇਮੀ ਗੁਰਮੁਖ ਸਿੱਖ, ਗੁਰੂ ਅਰਜਨ ਸਾਹਿਬ ਦੇ ਹਰ ਵਕਤ ਨਿਕਟਵਰਤੀ, ਉਹਨਾਂ ਨੂੰ ਗੁਰੂ ਸਾਹਿਬ ਅੱਗੇ ਜਿਹੜੇ ਪ੍ਰਸ਼ਨ ਕੀਤੇ ਹਨ, ਇਹ ਦੋ ਸ਼ਬਦ ਆਉਣਗੇ। ਭਾਈ ਪੁਰਾਣੇ ਜੀ ਦੇ ਪ੍ਰਥਾਏ ਕਰਕੇ ਗੁਰੂ ਸਾਹਿਬ ਜੀ ਨੇ ਉਚਾਰਨ ਕੀਤੇ, ਇੱਕ ਅਗਲਾ ਸ਼ਬਦ ਤੇ ਇੱਕ ਇਹ ਸ਼ਬਦ। ਸੋ ਗੁਰੂ ਮਹਾਰਾਜ ਸਾਹਿਬ ਦੇ ਪਾਸ ਸਿੱਖ ਨੂੰ ਜਿਵੇਂ ਪ੍ਰਸ਼ਨ ਕੀਤੇ ਹੈ, ਉਹ ਵੀ ਤੁਕਾਂ ਵਿੱਚ ਹੀ ਆਉਣਗੇ, ਤੇ ਜਿਵੇਂ ਉੱਤਰ ਦਿੱਤੇ ਉਹ ਵੀ ਤੁਕਾਂ ਵਿੱਚ ਹੀ ਆਉਣਗੇ ਰਾਮ ਰਾਜ ਸ਼ਬਦ ਦੁਆਰਾ। ਰਾਗ ਗੌੜੀ ਅੰਦਰ ਪੂਰਬੀ ਜਾਤੀ ਹੈ। ਇਹ ਪੂਰਬੀ ਜਿਹੜੀ ਹੈ, ਇਸਦੇ ਪੈਰ ਦੇ ਹੇਠਾਂ ਏਕਾ ਲੱਗਾ ਹੋਇਆ ਹੈ। ਇਹ ਏਕਾ ਜਿਹੜਾ ਪੂਰਬੀ ਦੀ ਪਹਿਲੀ ਜਾਤੀ ਹੈ। ਹੋਰ ਜਾਤੀਆਂ ਵਿੱਚ ਵੀ ਇਹਨਾਂ ਦੇ ਕੁਝ ਭੇਦ ਹਨਗੇ, ਜਿਨ੍ਹਾਂ ਸ਼ਬਦਾਂ ਦੇ ਹੇਠ ਵਿੱਚ ਕਦੇ ਦੋ ਆਉਣਗੇ, ਕਦੇ ਤਿੰਨ ਆਉਣਗੇ। ਇਹਨਾਂ ਦੀਆਂ ਜਾਤੀਆਂ ਵਿੱਚ ਭੇਦ ਹੈ। ਦੂਸਰਾ ਇੱਕ ਇਹ ਹੈ ਇਹਦਾ ਕਾਰਨ ਕਿ ਗੌੜੀ ਦੇ ਸ਼ਬਦ ਇੰਨੇ ਲੱਖ ਪਾਠ ਇਸਦਾ ਕੀਤਾ ਜਾਵੇ ਤੇ ਫਿਰ ਇਹਦੇ ਕਰਕੇ ਜੋ ਇੱਛਾ ਹੋਵੇ ਉਹ ਪ੍ਰਾਪਤ ਹੋ ਜਾਂਦੀ ਹੈ। ਅਤੇ ਆਸਾ ਰਾਗ ਦੇ ਕਰੋੜਾਂ ਦੀ ਗਿਣਤੀ ਨਾਲ ਕਰਨੇ ਪੈਂਦੇ ਜਿੱਥੇ ਅੰਗ ਆਉਣਗੇ ਵਿੱਚ, ਅਤੇ ਜਿਹੜੇ ਗੌੜੀ ਦੇ ਆਉਂਦੇ ਹੈ ਇਹ ਮਹਾਰਾਜ ਸਾਹਿਬ ਲੱਖਾਂ ਦੀ ਗਿਣਤੀ ਨਾਲ ਇਹਨਾਂ ਦੀ ਪ੍ਰਾਪਤੀ ਸਿੱਧੀ ਦੱਸੀ ਹੈ। ਇਹ ਕਾਰਨ ਹੈ ਇਹ ਮਹਾਂਪੁਰਖ ਅਭਿਆਸੀਆਂ ਬਜ਼ੁਰਗਾਂ ਤੋਂ ਸੰਤਾਂ ਮਹਾਂਪੁਰਖਾਂ ਨੇ ਇਹ ਨਿਰਣੇ ਕਰਕੇ ਕਿਰਪਾ ਕਰਕੇ ਦੱਸਿਆ ਸੀ ਕਿ ਕਮਾਈ ਦੀ ਬਾਬਤ ਜ਼ਿਕਰ ਹੈ, ਜੇ ਹੇਠਾਂ ਪੈਰਾਂ ਦੇ ਅੱਖਰ ਆਉਂਦੇ ਅੰਗ ਆਉਂਦੇ ਹਨਗੇ, ਅਤੇ ਜੇ ਆਉਣ ਸ਼ਬਦ ਦੇ ਮੁਕਾਬਲੇ ਤੇ ਉਹ ਜਿਹੜੇ ਹੁੰਦੇ ਹਨ ਉਹ ਆਪਣੇ ਗਿਣਤੀ ਦੇ ਸ਼ਬਦ ਹੁੰਦੇ ਆ, ਚਾਹੇ ਛੋਟੇ ਅੱਖਰਾਂ ਚ ਆਉਂਦੇ ਆ ਚਾਹੇ ਬਹੁਤਿਆਂ ਚ ਆਉਂਦੇ ਆ। ਜਿਹੜੇ ਪੈਰਾਂ ਚ ਆਉਂਦੇ ਹਨਗੇ ਇਹ ਸਾਧ ਸੰਗਤ ਜੀ ਕਮਾਈ ਦੀ ਬਾਬਤ ਆ ਗਿਆ ਹੈ ਇਸ ਵਿੱਚ। ਇਸ ਕਰਕੇ ਹੁਣ ਰਾਸ ਹੈ ਸਤਿਗੁਰੂ ਜੀ ਗੌੜੀ ਰਾਗ 'ਚ ਪੂਰਬੀ ਜਾਤੀ ਹੈ ਜਿਸ ਦੀ ਇੱਕ ਲੱਖ ਕਮਾਉਣ ਕਰਕੇ ਇਹਦੀ ਸਿੱਧੀ ਪ੍ਰਾਪਤ ਹੋਵੇਗੀ।
ਰਾਗ
ਮਹੱਲਾ ਪੰਜਵਾਂ ਪੰਜਵੇਂ ਸਰੂਪ ਉਚਾਰਨ ਕਰਦੇ ਹੈ।
ਇਹ ਅੰਮ੍ਰਿਤਸਰ ਸਾਹਿਬ ਵਾਲੇ ਬਾਬੇ ਕਿਰਪਾਲ ਸਿੰਘ ਜਿਹੜੇ ਬਾਬੇ ਹਮੀਰ ਸਿੰਘ ਦੇ ਸੇਵਕ ਹੈ, ਉਹਨਾਂ ਨੇ ਵੀ ਪ੍ਰਸ਼ਨ ਕੀਤਾ ਸੀ। ਮਹਾਂਪੁਰਖਾਂ ਨੇ ਜੋ ਕੋਈ ਦੱਸਿਆ ਉਹ ਕਮਾਈ ਦਾ ਜ਼ਿਕਰ ਦੱਸਿਆ ਹੈ। ਬਾਕੀ ਜਾਤੀ ਦਾ ਜਿਹੜਾ ਜ਼ਿਕਰ ਹੈ ਉਹ ਗੌੜੀ ਦੇ ਪੈਰ ਹੇਠਾਂ ਆਵੇ ਤੇ ਫੇਰ ਜਾਤੀ ਦਾ ਜ਼ਿਕਰ ਹੈ, ਦੂਜੀ ਜਾਤੀ ਹੈ ਪੂਰਬੀ ਦੀ ਜਾਂ ਪਹਿਲੀ ਜਾਤੀ ਹੈ। ਤੇ ਇਸ ਸ਼ਬਦ ਦੇ ਨਾਲ ਜਿਹੜਾ ਆਵੇ ਕਮਾਈ ਦਾ ਜ਼ਿਕਰ ਸਮਝਣਾ ਹੈ।
ਰਾਗ ਗੌੜੀ ਪੂਰਬੀ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਨ ਬਿਧ ਮਿਲੈ ਗੁਸਾਈ ਮੇਰੇ RAM ਰਾਇ।
ਇੱਕ ਰਾਤ ਰੂਪ ਪਰਮੇਸ਼ਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਭਾਈ ਪੁਰਾਣਾ ਜੀ ਨੇ ਜੋ ਪ੍ਰਸ਼ਨ ਕੀਤੇ ਸਨ, ਉਹਨਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪ ਹੀ ਅੰਮ੍ਰਿਤ ਰੂਪ ਸ਼ਬਦਾਂ ਦੁਆਰਾ ਬਾਣੀ ਦਾ, ਜਿਵੇਂ ਸਿੱਧਾਂ ਦੇ ਪਰਸ਼ਿਆਂ ਨੂੰ ਕਵਨ ਸੁ ਜੁਗਤਾ ਕਵਨ ਸੁ ਮੁਕਤਾ, ਇਵੇਂ ਤੁਕਾਂ ਵਿੱਚ ਪਾ ਕੇ ਉਸੇ ਪ੍ਰਸ਼ਨ ਨੂੰ ਆਪ ਉਚਾਰਨ ਕਰਦੇ ਹਨ।
ਕਿਨ ਬਿਧ ਮਿਲੈ ਗੁਸਾਈ ਮੇਰੇ RAM ਰਾਇ।
ਹੇ ਮੇਰੇ ਰਾਮ ਰਾਜਾ ਦੇ ਰੂਪ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ, ਹੇ ਰਾਮ ਵਿਆਪਕ ਰੂਪ, ਹੇ ਰਾਮ ਪ੍ਰਕਾਸ਼ ਰੂਪ, ਹੇ ਰਮੰਤੀ ਰਾਮਾ, ਹੇ ਸਾਰਿਆਂ ਦੇ ਜੋਗੀਆਂ ਜਨਾਂ ਦੇ ਰਮਣ ਯੋਗ, ਪ੍ਰਭ ਪ੍ਰਵਿਰਤ ਹੋਣ ਯੋਗ, ਹੇ ਰਾਜ ਪ੍ਰਕਾਸ਼ ਰੂਪ ਰਾਜਾ ਰੂਪ, ਹੇ ਮੇਰੇ ਸਤਿਗੁਰੂ ਪ੍ਰਿਥਵੀ ਦੇ ਸਾਈਂ, ਕਿਹੜੀ ਜੁਗਤੀ ਨਾਲ ਉਹ ਪਰਮੇਸ਼ਰ ਮਿਲ ਸਕਦਾ ਹੈ?
ਕੋਈ ਐਸਾ ਸੰਤ ਸਹਿਜ ਸੁਖ ਦਾਤਾ।
ਕੋਈ ਇਹੋ ਜਿਹਾ ਸੰਤ ਮਹਾਤਮਾ ਹੋਵੇ ਜਿਹਦੇ ਚਿੱਤ ਦੀਆਂ ਵਾਸ਼ਨਾ ਸਾਰੀਆਂ ਸ਼ਾਂਤ ਹੋ ਗਈਆਂ ਹੋਣ, ਤਾਂ ਅੰਤ ਸਾਰੀਆਂ ਸ਼ਮਨ ਹੋ ਗਈਆਂ ਹੋਣ ਵਾਸ਼ਨਾ ਜਿਨ੍ਹਾਂ ਦੀਆਂ, ਅਤੇ ਫੇਰ ਉਹ ਕੈਸਾ ਹੋਵੇ, ਸਰਬ
ਸਹਿਜ ਸੁਖ ਦਾਤਾ
ਸਹਿਜੇ ਸੁਖ ਸਰੂਪ ਨੂੰ ਆਪ ਪ੍ਰਾਪਤ ਕੀਤਾ ਹੋਵੇ, ਉਹਨਾਂ ਨੂੰ ਦਾਤਾ ਹੋਵੇ।
ਮੋਹਿ ਮਾਰਗ ਦੇ ਬਤਾਈ।
ਉਹ ਮੇਰੇ ਤਾਈਂ ਮਹਾਰਾਜ ਪਰਮੇਸ਼ਰ ਦੀ ਪ੍ਰਾਪਤੀ ਦਾ ਮਾਰਗ ਰਸਤਾ ਜੋ ਭਗਤੀ ਸਹਿਤ ਗਿਆਨ ਹੈ, ਉਹ ਕਿਰਪਾ ਕਰਕੇ ਬਤਾ ਦੇਵੇ, ਦੱਸ ਦੇਵੇ।
ਰਹਾਉ। ਅੰਤਰ ਅਲਖ ਨਾ ਜਾਈ ਲਖਿਆ।
ਤਾਂ ਸਤਿਗੁਰੂ ਸਾਹਿਬ ਜੀ ਕਹਿੰਦੇ, ਹੇ ਗੁਰਸਿੱਖ, ਰਹਾਉ ਵਿਸਰਾਮ ਦੇ ਕੇ ਅੰਦਰੇ ਹੀ ਹੈ ਭਾਈ ਉਹ, ਪਰ ਗੁਰਾਂ ਤੋਂ ਬਗੈਰ ਅਲੱਖ ਹੈ। ਬੜੇ ਲੋਕ ਯਤਨ ਕਰਦੇ ਹਨ, ਪਰਮਾਣੂਆਂ ਦਾ ਪਰਮਾਣੂ ਬਹੁਤ ਸੂਖਮ ਚੀਜ਼ ਹੈ, ਜੋਗੀ ਧਿਆਨ ਨਾਲ ਵੇਖ ਸਕਦੇ ਹੈ, ਪਰ ਉਹ ਉਦੋਂ ਵੀ ਅਲੱਖ ਹੈ। ਪਰਮਾਣੂਆਂ ਦੇ ਜੋਗੀਆਂ ਦੇ ਧਿਆਨ ਦਾ ਵਿਸ਼ਾ ਵੀ ਨਹੀਂ ਹੈ। ਸੋ ਅੰਦਰ ਹੈ ਸਾਰਿਆਂ ਦੇ ਅਲੱਖ ਲਖਣ ਤੋਂ ਰਹਿਤ ਹੈ, ਗੁਰਾਂ ਤੋਂ ਬਿਨਾਂ ਨਾ ਜਾਈ ਲਖਿਆ, ਸ਼ਕਤੀ ਬਿਰਤੀ ਕਰਕੇ ਕਿਸੇ ਦੇ ਪਾਸੋਂ ਲਖਿਆ ਨਹੀਂ ਜਾਂਦਾ ਹੈ।
ਵਿੱਚ ਪੜਦਾ ਹਉਮੈ ਪਾਈ।
ਵਿੱਚ ਇਸ ਦੇ ਪੜਦਾ ਕਿਹੜਾ ਪਿਆ ਹੋਇਆ? ਕਹਿੰਦੇ ਹਉਮੈ ਜਿਹੜੀ ਧਨ ਪਿਰ ਕਾ ਇੱਕ ਹੀ ਸੰਗ ਵਾਸਾ, ਵਿੱਚ ਹਉਮੈ ਭੀਤ ਕਰਾਰੀ। ਹਉਮੈ ਦਾ ਪੜਦਾ ਵਿੱਚ ਪਾਇਆ ਹੋਇਆ ਇਹ ਸੰਜੀਵ ਨੇ, ਜਿਹੜਾ ਜੀਵ ਆਪਣੀ ਹਉਮੈ ਕਰਕੇ ਵੱਖਰਾ ਬਣ ਬੈਠਾ ਹੈ।
ਮਾਇਆ ਮੋਹ ਸਭੋ ਜਗ ਸੋਇਆ।
ਇਹ ਮਹਾਰਾਜ ਹਉਮੈ ਦਾ ਪੜਦਾ ਜੀਵ ਦੇ ਉੱਤੇ ਕਿਉਂ ਪਾਤ ਕਿਨ ਪਾਤਾ? ਤਾਂ ਹਜ਼ੂਰ ਫਰਮਾਉਂਦੇ ਹਨ,
ਮਾਇਆ ਮੋਹ ਸਭੋ ਜਗ ਸੋਇਆ।
ਇਹ ਭਾਈ ਇੱਕ ਦੋ ਦੀ ਕੀ ਗੱਲ ਹੈ, ਸਾਰਾ ਜਗਤ ਜਿੰਨਾ ਹੈ ਜੈਤ ਪੱਤੀ ਤੇ ਗਦ ਨਾਸ਼ ਹੋਣ ਵਾਲਾ, ਮਾਇਆ ਦੇ ਮੋਹ ਵਿੱਚ ਸਭ ਕੋਈ ਸੁੱਤਾ ਪਿਆ ਹੈ ਪ੍ਰਮਾਦੀ ਹੋ ਕੇ।
ਇਹੋ ਭਰਮ ਕਹੋ ਕਿਉ ਜਾਈ।
ਹੇ ਸਤਿਗੁਰੂ, ਇਹ ਜਿਹੜਾ ਬ੍ਰਹਮ ਸਰੂਪ ਤੋਂ ਭਿੰਨ ਪਰਦਾ ਕਰਕੇ ਜੀਵ ਵੱਖੋ ਵੱਖਰੇ ਬਣ ਬੈਠੇ, ਇਹ ਭਰਮ ਜਿਹੜਾ ਪਿਆ ਹੋਇਆ ਹੈ, ਭੇਦ ਭਰਮ ਹੀ ਪਹਿਲਾਂ ਪੰਜ ਪ੍ਰਕਾਰ ਦਾ, ਜੀਵ ਈਸ਼ ਦਾ, ਜੜ ਈਸ਼ ਦਾ, ਜੜ ਜੜ ਦਾ, ਜੀਵ ਜੀਵ ਦਾ। ਇਸ ਪ੍ਰਕਾਰ ਜਿਹੜਾ ਪੰਜ ਪ੍ਰਕਾਰ ਦਾ ਭੇਦ ਹੈ, ਜੜ ਈਸ਼ ਆਦਿਕਾਂ ਦਾ, ਜੀਵ ਜੀਵ ਦਾ, ਜੀਵ ਈਸ਼ ਦਾ ਇਤਿਆਦਿਕ ਜਿਹੜਾ ਪੰਜ ਪ੍ਰਕਾਰ ਦਾ ਭੇਦ ਹੈ, ਉਹ ਕਿਸ ਪ੍ਰਕਾਰ ਆਪ ਕਿਰਪਾ ਕਰਕੇ ਕਹੋ, ਕਿਸ ਪ੍ਰਕਾਰ ਇਹ ਜਾਵੇ।
ਏਕਾ ਸੰਗਤ ਇਕਤ ਗ੍ਰਹਿ ਬਸਤੇ।
ਇਹ ਅੰਤਰਜਾਮੀ ਸੱਚੇ ਪਾਤਸ਼ਾਹ ਏਕਾ ਸੰਗਤ, ਇੱਕ ਅੰਤःਕਰਨ ਦੀ ਸਾਰਿਆਂ ਨੂੰ ਸੰਗਤ ਹੈ। ਇੱਕੇ ਘਰ ਚ ਅੰਤःਕਰਨ ਚ ਸਾਰੇ ਵਸਦੇ ਐ। ਇੱਕੇ ਦੀ ਸੰਗਤ ਕੀ ਹੈ? ਜੋ ਕੁਟਸਥ ਹੈ ਉਹਦੀ ਅੰਤःਕਰਨ ਉਪਾਧੀ ਹੈ, ਅਤੇ ਜਿਹੜਾ ਚਿਦਾਭਾਸ ਹੈ ਉਹਦਾ ਅੰਤःਕਰਨ ਵਿਸ਼ੇਸ਼ਣ ਹੈ। ਇਸ ਪ੍ਰਕਾਰ ਇੱਕੇ ਦੀ ਸੰਗਤ ਹੈ ਅੰਤःਕਰਨ ਦੀ, ਇੱਕ ਉਪਾਧੀ ਹੈ ਇੱਕ ਦੀ ਤੇ ਇੱਕ ਦਾ ਵਿਸ਼ੇਸ਼ਣ ਹੈ ਅੰਤःਕਰਨ। ਇਸ ਪ੍ਰਕਾਰ ਚਿਦਾਭਾਸ ਤੇ ਕੁਟਸਥ ਇੱਕੇ ਅੰਤःਕਰਨ ਦੀ ਸੰਗਤ 'ਚ ਵਸਦੇ ਹਨ।
ਮਿਲ ਬਾਤ ਨਾ ਕਰਤੇ ਭਾਈ।
ਮਿਲਣ ਦੀ ਬਾਤ ਕਰਦੇ ਨਹੀਂ ਇਹ ਭਰਾਵੋ, ਕਿਵੇਂ ਮਿਲਣ ਹੋ? ਪਰਮੇਸ਼ਰ ਦੇ ਨਾਲ ਮਿਲਣ ਦੀ ਗੱਲ ਹੀ ਨਹੀਂ ਇਹ ਕਰਦੇ ਹਨ। ਇਸੇ ਪ੍ਰਕਾਰ ਫੇਰ ਪੜੋ ਤਕੋ
ਏਕਾ ਸੰਗਤ ਇਕਤ ਗ੍ਰਹਿ ਬਸਤੇ।
ਇੱਕੇ ਚੇਤਨ ਦੀ ਸੰਗਤ ਕਰਕੇ ਇੱਕੇ ਘਰ ਸਰੀਰ ਦੇ ਵਿੱਚ ਵਸਦੇ ਹਨ।
ਮਿਲ ਬਾਤ ਨਾ ਕਰਤੇ ਭਾਈ।
ਇਹ ਮਿਲਣ ਦੀ ਬਾਤ ਕਦੇ ਇਹ ਭਰਾਵੋ ਪੰਜੇ ਗਿਆਨ ਇੰਦਰੀਏ ਤੇ ਮਨ ਇੱਕ ਇਸ ਹਿਰਦੇ ਦੇ ਅੰਦਰ ਹੀ ਰਹਿੰਦੇ ਹਨ। ਇਹ ਮਿਲਣ ਦੀ ਗੱਲ ਨਹੀਂ ਕਰਦੇ। ਜਿਹੜੇ ਇੰਦਰੀ ਹਨ ਇਹ ਵੱਖੋ ਵੱਖਰੇ ਵਿਸ਼ਿਆਂ ਨੂੰ ਰਿਹਾ ਪਸ਼ੂ ਨੂੰ ਦੌੜਦੇ ਰਹਿੰਦੇ ਹੈ, ਮਨ ਸੰਕਲਪਾਂ ਵੱਲ ਦੌੜਦਾ ਰਹਿੰਦਾ ਹੈ। ਕਿਉਂ ਮਿਲਣ ਦੀ ਗੱਲ ਇੱਕ ਪਰਮੇਸ਼ਰ ਨਾਲ ਹੀ ਕਰਦੇ, ਨਾ ਮਨ ਕਰਦਾ ਨਾ ਪੰਜੇ ਗਿਆਨ ਇੰਦਰੀਏ ਕਰਦੇ ਹਨ।
ਏਕ ਬਸਤ ਬਿਨ ਪੰਚ ਦੁਹੇਲੇ।
ਇੱਕੇ ਸਰੀਰ ਦੀ ਸੰਗਤ ਹੈ ਇਹਨੂੰ, ਇਸ ਇੱਕੇ ਦੇਹ ਦੇਹ ਦੇ ਅੰਦਰ ਵਸਦੇ ਹੈ, ਪਰ ਮਿਲਣ ਦੀ ਗੱਲ ਨਹੀਂ ਇਹ ਕਰਦੇ ਹਨ ਪਰਮੇਸ਼ਰ ਨਾਲ। ਹਰਿਆ ਪਸ਼ੂਆਂ ਦੀ ਨਿਆਈ ਸਦਾ ਵਾਸਤੇ ਬਾਹਰ ਵਿਸ਼ਿਆਂ ਨੂੰ ਦੌੜਦੇ ਰਹਿੰਦੇ ਹਨ।
ਏਕ ਬਸਤ ਬਿਨ ਪੰਚ ਦੁਹੇਲੇ।
ਇੱਕ ਵਸਤੂ ਹੈ ਆਤਮਾ ਆਨੰਦ ਸਰੂਪ, ਉਸ ਤੋਂ ਬਗੈਰ ਇਹ ਪੰਜੇ ਜਿਹੜੇ ਗਿਆਨ ਇੰਦਰੀ ਹੈ ਇਹ ਵੀ ਦੁਹੇਲੇ ਦੁਖੀ ਹੋ ਰਹੇ ਹੈ। ਰੂਪ ਨੂੰ ਅੱਖੀਂ ਵੇਖਣ ਰਜੀਆਂ ਬਹੁ ਰੰਗ ਤਮਾਸੇ, ਉਸ ਤੇ ਨਿੰਦਾ ਕੰਨ ਸੁਣ ਰੋਵਣ ਤੇ ਹਾਸੇ, ਸਵਾਦੀ ਜੀਵ ਨ ਲੱਗੀ ਹੈ ਰਜੀਆ ਕਰ ਭੋਗ ਬਲਾਸੇ। ਇਸ ਪ੍ਰਕਾਰ ਨੱਕ ਨ ਰਜਿਆ ਵਾਸ ਲੈ ਦੁਰਗੰਧ ਸੁਵਾਸੇ, ਸਵਾਦੀ ਜੀਵ ਨ ਰਜੀਆ ਕਰ ਭੋਗ ਬਲਾਸੇ। ਇਸ ਪ੍ਰਕਾਰ ਦੀ ਇਹਨਾਂ ਇੰਦਰੀਆਂ ਦੀ ਹਾਲਤ ਹੈ। ਇੱਕ ਚੇਤਨ ਰੂਪੀ ਵਸਤੂ ਦੀ ਸੁਖਿਆਤ ਤੋਂ ਬਿਨਾਂ ਇਹ ਪੰਜੇ ਦੁਖੀ ਹੋ ਰਹੇ ਹਨ।
ਉਹ ਬਸਤ ਅਗੋਚਰ ਠਾਈ।
ਉਹ ਭਾਈ ਵਸਤੂ ਜਿਹੜੀ ਹੈ ਅਗੋਚਰ ਇੰਦਰੀਆਂ ਦੇ ਵਿਸ਼ੇ ਹੈ, ਥਾਈ ਅੰਤःਕਰਨ ਦੇ ਅੰਦਰ ਹੀ ਹੈ, ਚੇਤਨ ਆਧਾਰ ਰੂਪ ਅਧਿਸ਼ਠਾਨ ਸਰੂਪ ਹੈ। ਹੈ ਸਾਰਿਆਂ ਦੇ ਅੰਦਰੋਂ ਠਹਿਰਾਈ ਹੋਈ ਟਿਕਾਈ ਹੋਈ ਅੰਤःਕਰਨ ਦੇ ਅੰਦਰ ਹੈ ਅਤੇ ਹੈ ਅਗੋਚਰ ਇਹਨਾਂ ਇੰਦਰੀਆਂ ਦੇ ਮਨ ਆਦਿਕਾਂ ਦੇ ਵੀ ਇਹ ਵਿਸ਼ੇ ਹੈ। ਉਹ ਜਿਹੜੀ ਚੇਤਨ ਹੈ, ਚੇਤਨਤਾ ਹੈ, ਉਸ ਦੀ ਸੱਤਾ ਨਾਲ ਹੀ ਮਨ ਸੰਕਲਪ ਉਠਾਉਂਦਾ, ਉਹਦੀ ਸੱਤਾ ਨਾਲ ਇੰਦਰੀਏ ਸਾਰੇ ਪਦਾਰਥਾਂ ਨੂੰ ਆਪੋ ਆਪਣੇ ਵਿਸ਼ਿਆਂ ਨੂੰ ਗ੍ਰਹਿਣ ਕਰਦੇ ਹੈ, ਪਰ ਹੈ ਅਗੋਚਰ ਉਹ ਇੱਕ ਵਸਤੂ। ਤੇ ਥਾਈ ਹੈ ਹਿਰਦੇ ਰੂਪੀ ਥਾਂ ਦੇ ਅੰਦਰ ਹੀ ਸਾਰਿਆਂ ਦੇ, ਪਰ ਉਸ ਤੋਂ ਬਗੈਰ ਸਾਰੇ ਸਾਧ ਸੰਗਤ ਜੀ ਠਿਠਿੰਬਰੇ ਪਏ ਹੈ, ਗਿਆਤ ਨਹੀਂ ਇਹਨਾਂ ਤੇ ਕਿਸੇ ਪ੍ਰਕਾਰ ਦੀ ਹੈ।
ਜਿਸ ਕਾ ਗ੍ਰਿਹ ਤਿਨ ਦੀਆ ਤਾਲਾ।
ਇਹ ਜਿਸ ਪਰਮੇਸ਼ਰ ਨੇ ਸੰਸਾਰ ਰੂਪੀ ਘਰ ਬਣਾਇਆ ਹੈ, ਸਰੀਰ ਰੂਪੀ ਘਰ ਬਣਾਇਆ ਹੈ, ਉਸੇ ਪਰਮੇਸ਼ਰ ਨੇ ਇਹ ਸਾਧ ਸੰਗਤ ਜੀ ਆਸਾਂ ਦੇ ਸਾਰੇ ਤਖਤੇ ਹਨ ਅਤੇ ਦੇਹ ਬਿਹਾਰ ਦਾ ਕੁੰਡਾ ਹੈ ਤੇ ਅਗਿਆਨ ਦਾ ਜਿੰਦਰਾ ਹੈ। ਇਸ ਪ੍ਰਕਾਰ ਜਿਸ ਨੇ ਘਰ ਸਰੀਰ ਬਣਾਇਆ ਉਹਨੇ ਅਗਿਆਨ ਰੂਪੀ ਜਿੰਦਰਾ ਲਾ ਦਿੱਤਾ ਹੈ।
ਕੁੰਜੀ ਗੁਰ ਸਉ ਪਾਈ।
ਅਤੇ ਕੁੰਜੀ ਗੁਰ ਸੌ ਪਾਈ, ਕੁੰਜੀ ਗੁਰੂ ਸਾਹਿਬ ਨੂੰ ਸੌਂਪੀ ਹੈ ਕਿ ਮਹਾਰਾਜ ਤੁਸੀਂ ਖੋਲ ਸਕਦੇ ਹੋ, ਹੋਰ ਨਹੀਂ ਕੋਈ ਖੋਲ ਸਕਦਾ। ਯੋਗਾ ਅਭਿਆਸੀ ਜਨ ਜਿਹੜੇ ਹਨ, ਇਹ ਜਿਹੜੇ ਹਨ ਇਹ ਵੀ ਪੰਜਾਂ ਕੋਸਾਂ ਦਾ ਇੱਕ ਇਹ ਕੋਠਾ ਬਣਿਆ ਹੋਇਆ ਹੈ। ਇਹਦੇ ਵਿੱਚ ਜਿਹੜੀ ਮਟੀਲੀ ਜੀ ਉੱਤੋਂ ਬਣੀ ਹੋਈ ਹੈ ਦਸਵੇਂ ਦਵਾਰ ਦੀ, ਇਹ ਉੱਤੋਂ ਗੁੰਮਜ ਬਣਿਆ ਹੋਇਆ ਹੈ। ਇਹਦੇ ਅੰਦਰ ਯੋਗਾ ਅਭਿਆਸ ਜਨ ਜਾਣਦੇ ਆ ਕਿ ਯੋਗਾ ਅਭਿਆਸ ਜੁਗਤੀ ਦੁਆਰਾ, ਕੁੰਜੀ ਦੁਆਰਾ ਇਹ ਜਿਹੜੇ ਚੱਕਰ ਹਨਗੇ, ਇਹ ਚੱਕਰਾਂ ਰੂਪੀ ਜਿੰਦਰਾ ਲੱਗਾ ਹੋਇਆ ਹੈ ਇਹਦੇ ਵਿੱਚ। ਇਹ ਚੱਕਰਾਂ ਨੂੰ ਖੁੱਲਦੇ ਨਹੀਂ ਐਵੇਂ ਯੋਗਾ ਅਭਿਆਸ ਤੋਂ ਬਗੈਰ। ਇਸ ਪ੍ਰਕਾਰ ਜਿਹੜੀ ਯੋਗਾ ਅਭਿਆਸ ਦੀ ਜੁਗਤੀ ਹੈ, ਕੁੰਜੀ ਹੈ, ਇਹ ਗੁਰਾਂ ਦੇ ਪਾਸ ਹੀ ਹੈ। ਇਸੇ ਪ੍ਰਕਾਰ ਸਰੀਰ ਤਾਂ ਛੱਤ ਹੈ ਤੇ ਮਨ ਕੋਠਾ ਬਣਿਆ ਵਿਚਾਰਲਾ। ਜਿਵੇਂ ਕੋਠੇ ਨੂੰ ਛੱਤ ਢਕੀ ਰੱਖਦੀ ਹੈ, ਇਵੇਂ ਸਰੀਰ ਨੇ ਇਸ ਮਨ ਨੂੰ ਅੰਦਰ ਹੀ ਢੱਕ ਛੱਡਿਆ ਹੈ, ਇਹਨੂੰ ਸੂਝ ਨਹੀਂ ਹੈ। ਜਿਵੇਂ ਆਪਣੇ ਹੀ ਕੋਠੇ ਨੂੰ ਹਨੇਰਾ ਹੀ ਵਿਸ਼ਾ ਕਰਦਾ ਤੇ ਹਨੇਰਾ ਹੀ ਉਸਦਾ ਜਿਹੜਾ ਕੋਠਾ ਉਹ ਉਹਦਾ ਕਾਰਨ ਹੁੰਦਾ। ਇਵੇਂ ਜਿਹੜਾ ਸਰੀਰ ਹੈ, ਇਹੋ ਹੀ ਮਨ ਦੇ ਅੰਦਰ ਇਹ ਮਨ ਜਿਹੜਾ ਇਸ ਸਰੀਰ ਦਾ ਕਾਰਨ ਹੈ। ਮਨ ਤੇ ਉਪਜੇ ਮਨ ਮਾਹਿ ਸਮਾਏ, ਅਤੇ ਇਸੇ ਨੂੰ ਇਹ ਆਪਣੇ ਆਪ ਨੂੰ ਢੱਕੀ ਬੈਠਾ, ਇਸ ਪ੍ਰਕਾਰ ਦੀ ਹਾਲਤ ਹੈ। ਜਾਂ ਪੰਜ ਕੋਸ਼ ਜਿਹੜੇ ਹਨ, ਇਹ ਸਾਧ ਸੰਗਤ ਜੀ ਸ਼ਤੀਰ ਹਨਗੇ, ਅਤੇ ਜਿਹੜੀਆਂ ਆਪਣੇ ਦੇਹ ਦੇ ਅੰਦਰ ਨਾੜੀਆਂ ਹਨਗੀਆਂ, ਇਹ ਸਾਧ ਸੰਗਤ ਜੀ ਕੜੀਆਂ ਦੀ ਨਿਆਈ ਹਨਗੀਆਂ, ਤੇ ਦੇਹ ਅਭਿਆਸ ਰੂਪੀ ਵੱਡੀ ਭਾਰੀ ਲਟੈਣ ਪਈ ਹੋਈ ਹੈ। ਇਸ ਪ੍ਰਕਾਰ ਤਨ ਦਾ ਅਭਿਆਸ ਹੈ ਜਿਹੜਾ, ਇਹ ਛੱਤ ਪਈ ਹੋਈ ਹੈ। ਇਹ ਛੱਤ ਦੇ ਅੰਦਰ ਆਸਾਂ ਦੇ ਤਖਤੇ ਜਿਹੜੇ ਹੋਏ ਹੈ, ਅਤੇ ਇਸ ਪ੍ਰਕਾਰ ਇਹਨਾਂ ਦੇ ਤਾਈਂ ਅਗਿਆਨ ਦਾ ਜਿੰਦਰਾ ਲੱਗਾ ਹੋਇਆ ਹੈ। ਗੁਰੂ ਸਾਹਿਬ ਦੇ ਪਾਸ ਕੁੰਜੀ ਬ੍ਰਹਮ ਵਿਦਿਆ ਦੀ ਹੈ, ਪਰਮੇਸ਼ਰ ਸੌਂਪਣਾ ਕੀਤੀ ਹੈ।
ਅਨਕ ਉਪਾਵ ਕਰੇ ਨਹੀਂ ਪਾਵੈ,
ਹੋਰ ਅਨੇਕ ਉਪਾਅ ਯਤਨ ਕਰ ਲਵੇ ਪੁਰਖ, ਨਹੀਂ ਕਿਸੇ ਪ੍ਰਕਾਰ ਪਾ ਸਕਦਾ।
ਬਿਨ ਸਤਿਗੁਰ ਸਰਣਾਈ।
ਸਤਿਗੁਰੂ ਸਾਹਿਬ ਦੀ ਸ਼ਰਨ ਪਈ ਤੋਂ ਬਗੈਰ ਮਨ ਕੋਠਾ ਤਨ ਛੱਤ, ਨਾਨਕ ਗੁਰਬਨ ਤਾਕ ਨ ਉਗੜੈ, ਗੁਰ ਕੁੰਜੀ ਪਾਹੂ ਨਿਵਲ ਅਵਰ ਨ ਕੋ ਕੁੰਜੀ ਹੱਥ। ਨਾਨਕ ਗੁਰ ਕਾ ਮਨ ਕਾ ਤਾਕ ਨ ਉਗੜੇ, ਅਵਰ ਨ ਕੁੰਜੀ ਹੱਥ। ਗੁਰੂ ਸਾਹਿਬ ਤੋਂ ਬਗੈਰ ਹੋਰ ਕੋਈ ਖੋਲ ਨਹੀਂ ਸਕਦਾ ਇਸ ਨੂੰ। ਹਾਂਜੀ,
ਅਨਕ ਉਪਾਵ ਕਰੇ ਨਹੀਂ ਪਾਵੈ,
ਅਨੇਕਾਂ ਯਤਨ ਕਰ ਲਏ, ਯੋਗਾ ਅਭਿਆਸ ਕਰ ਲਵੇ, ਸਾਧਨ ਕਰ ਲਵੇ ਅਤੇ ਵਿਰਾਗ ਵਿਵੇਕ ਆਦਿਕ ਸਾਧਨ ਸਿੱਖ ਲਵੇ, ਤੇ ਕਿਸੇ ਪ੍ਰਕਾਰ ਪਾ ਨਹੀਂ ਸਕਦਾ ਆਤਮ ਰੂਪੀ ਵਸਤੂ ਨੂੰ ਅੰਦਰੋਂ।
ਬਿਨ ਸਤਿਗੁਰ ਸਰਣਾਈ।
ਸਤਿਗੁਰੂ ਸਾਹਿਬ ਦੀ ਸ਼ਰਨ ਤੋਂ ਬਗੈਰ ਇਹ ਭਰਮ ਰੂਪੀ ਜਿੰਦਰਾ ਲੱਗਾ ਹੋਇਆ, ਦੇਹ ਅਭਿਆਸ ਦੇ ਤਖਤੇ ਅੜੇ ਹੋਏ ਹਨ। ਸੋ ਇਸ ਪ੍ਰਕਾਰ ਸਤਿਗੁਰੂ ਦੀ ਕਿਰਪਾ ਤੋਂ ਬਗੈਰ ਇਹ ਪ੍ਰਾਪਤ ਨਹੀਂ ਹੋ ਸਕਦਾ।
ਜਿਨ ਕੇ ਬੰਧਨ ਕਾਟੇ ਸਤਿਗੁਰ,
ਜਿਨ੍ਹਾਂ ਦੇ ਬੰਧਨ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਭਾਈ ਕਿਰਪਾ ਕਰਕੇ ਕੱਟ ਦਿੱਤੇ, ਮੇਟ ਦਿੱਤੇ ਹਨ,
ਤਿਨ ਸਾਧ ਸੰਗਤ ਲਿਵ ਲਾਈ।
ਉਹਨਾਂ ਨੂੰ ਸਤਸੰਗ ਦੇ ਵਿੱਚ ਮਿਲ ਕਰਕੇ ਪਰਮੇਸ਼ਰ ਤੇ ਲਿਵ ਲਾਉਣਾ ਕੀਤੀ ਹੈ, ਬਿਰਤੀ ਜੋੜਨਾ ਕੀਤੀ ਹੈ।
ਪੰਚ ਜਨਾ ਮਿਲ ਮੰਗਲ ਗਾਇਆ।
ਉਹਨਾਂ ਦੇ ਪੰਜੇ ਜਨ ਜਿਹੜੇ ਸ਼ਬਦ ਸਪਰਸ਼ ਰੂਪ ਰਸ ਗੰਧ ਵਿਸ਼ਿਆਂ 'ਚ ਦੌੜਨ ਵਾਲੇ ਇੰਦਰੇ ਸੀ, ਅੱਖਾਂ ਨਾਲ ਦਰਸ਼ਨ ਕਰਨ ਲੱਗ ਗਏ, ਕੰਨਾਂ ਨਾਲ ਸੁਣਨ ਲੱਗ ਗਏ, ਰਸਨਾ ਨਾਲ ਗੁਣ ਗਾਉਣ ਲੱਗ ਗਏ, ਪੈਰਾਂ ਨਾਲ ਸਤਸੰਗ ਚੱਲਣ ਲੱਗ ਗਏ। ਇਉਂ ਪੰਜ ਗਿਆਨ ਇੰਦਰੀਆਂ ਜਨਾਂ ਨੂੰ ਮਿਲ ਕਰਕੇ ਮੰਗਲਾਚਾਰ ਨੂੰ ਗਾਉਣਾ ਕੀਤਾ। ਪੰਜ ਜੋ ਕੌਣ ਸੰਤ ਮੁਖੀ, ਜਿਨ੍ਹਾਂ ਨੂੰ ਪੰਜੇ ਕਾਮ ਕ੍ਰੋਧ ਜਿੱਤੇ ਹੋਏ ਹੈ, ਪੰਜੇ ਵਿਸ਼ੇ ਰੋਕੇ ਹੋਏ ਹੈ, ਉਹਨਾਂ ਪੰਜ ਮੁਖੀ ਜਨਾਂ ਸੰਤਾਂ ਨਾਲ ਮਿਲ ਕਰਕੇ ਜਦੋਂ ਮੰਗਲ ਨੂੰ ਗਾਉਣਾ ਕੀਤਾ, ਪੰਜ ਜਿਨ੍ਹਾਂ ਦੇ ਇੱਕ ਭਾਣਾ ਮੰਨਣਾ, ਇੱਕ ਸਰਵਣ ਤੇ ਇੱਕ ਮੰਨਣ ਤੇ ਨਿਧਿਆਸਨ, ਇੱਕ ਭਗਤੀ ਕਰਨੀ, ਇਹ ਪੰਜ ਜਿਨ੍ਹਾਂ ਸੰਤਾਂ ਦੇ ਵਿੱਚ ਪ੍ਰਧਾਨ ਗੁਣ ਹਨ, ਉਹਨਾਂ ਨਾਲ ਮਿਲ ਕਰਕੇ ਮੰਗਲ ਪਰਮੇਸ਼ਰ ਦੇ ਜਸ ਨੂੰ ਗਾਉਣਾ ਕੀਤਾ।
ਹਰ ਨਾਨਕ ਭੇਦ ਨਾ ਭਾਈ।
ਸਤਿਗੁਰੂ ਜੀ ਕਹਿੰਦੇ ਕਿ ਹਰੀ ਦਾ ਤੇ ਉਸ ਪਰਤਕ ਚੇਤਨ ਦਾ ਕੋਈ ਫਰਕ ਨਹੀਂ, ਕੋਈ ਰੂਪ ਹੋ ਜਾਂਦੇ ਹਨ ਉਲਟ ਕਰਕੇ, ਫਰਕ ਨਹੀਂ ਰਹਿੰਦਾ ਹੈ। ਸਾਖੀ ਚੇਤਾ ਕੇਵਲ ਨਿਰਗੁਣਾਸਚ, ਇੱਕੋ ਹੀ ਜੋਤ ਸਰੂਪ ਹੈ। ਇਸ ਪ੍ਰਕਾਰ ਫਰਕ ਨਹੀਂ ਕੋਈ ਰਹਿੰਦਾ ਭਾਈ, ਕੋਈ ਰੂਪ ਹੋ ਜਾਂਦੇ ਹਨ। ਜਿਨ ਜਾਤਾ ਸੋ ਤਿਸ ਹੀ ਜਿਹਾ, ਅਤ ਨਿਰਮਾਇਲ ਸੀਸ ਦੇਹਾ। ਜਦੋਂ ਪੰਜਾਂ ਗਿਆਨ ਇੰਦਰੀਆਂ ਨਾਲ ਮਿਲ ਕਰਕੇ, ਸੰਤ ਜਨਾਂ ਨਾਲ ਮਿਲ ਕੇ, ਪੰਜ ਜੋ ਸ੍ਰੇਸ਼ਟ ਜਨਾਂ ਉਹਨਾਂ ਸੰਤਾਂ ਨਾਲ ਮਿਲ ਕੇ ਮੰਗਲ ਨੂੰ ਗਾਉਣਾ ਕੀਤਾ, ਹਰੀ ਜੇ ਭੇਦਤਾ ਹੋ ਗਈ, ਕੋਈ ਫਰਕ ਨਹੀਂ ਰਿਹਾ। ਇਸ ਪ੍ਰਕਾਰ ਇਹ ਭਾਈ ਏਕਤਾ ਹੋ ਗਈ।
ਮੇਰੇ RAM ਰਾਏ ਇਨ ਬਿਧ ਮਿਲੈ ਗੁਸਾਈ।
ਹੇ ਮੇਰੇ ਰਾਮ ਰਾਜ ਦੇ ਪਿਆਰੇ ਭਾਈ ਪਾਰੋ ਭਾਈ ਪੁਰਾਣਾ ਜੀ, ਇਸ ਪ੍ਰਕਾਰ ਪ੍ਰਿਥਵੀ ਦਾ ਮਾਲਕ ਪਰਮੇਸ਼ਰ ਮਿਲਦਾ ਹੈ।
ਸਹਿਜ ਭਇਆ ਭਰਮ ਖਿਨ ਮਹਿ ਨਾਠਾ।
ਉਹਨਾਂ ਨੂੰ ਸਹਿਜ ਨਾ ਔਂਕੜ ਦੇ ਨਾਲ ਗਿਆਨ ਦਾ ਵਾਚਕ ਹੈ। ਸਰੂਪ ਦਾ ਵਾਚਕ ਵੀ ਕਈ ਥਾਈਂ ਹੁੰਦਾ ਹੈ, ਸੁਭਾਅ ਦਾ ਨਾਮ ਵੀ ਕਈ ਥਾਈਂ ਹੁੰਦਾ। ਕਹਿ ਕਬੀਰ ਔਂਕੋ ਸਹਿਜ ਨਾ ਜਾਈ, ਉੱਥੇ ਵੀ ਔਂਕੜ ਨਾਲ ਸੁਭਾਅ ਦਾ ਨਾਮ, ਉੱਥੇ ਇੱਥੇ ਸਹਿਜ ਦਾ ਨਾਮ ਗਿਆਨ ਦਾ ਨਾਮ ਹੈ। ਸਹਿਜ ਭਇਆ,
ਸਹਿਜ ਭਇਆ ਭਰਮ ਖਿਨ ਮਹਿ ਨਾਠਾ।
ਸਹਿਜ ਗਿਆਨ ਪ੍ਰਾਪਤ ਹੋ ਗਿਆ, ਭਰਮ ਇੱਕ ਛਿਨ ਵਿੱਚ ਹੀ ਨਸ ਗਿਆ, ਨੱਠ ਗਿਆ।
ਮਿਲ ਜੋਤੀ ਜੋਤ ਸਮਾਈ।
ਜੋਤੀ ਰੂਪ ਜੋ ਪਰਤਕ ਜੋਤ ਸੀ, ਉਹ ਜੋਤੀ ਅਦਵੈਤ ਆਨੰਦ ਦੇ ਵਿੱਚ ਗੁਰਾਂ ਦੇ ਉਪਦੇਸ਼ ਨਾਲ ਮਿਲ ਕਰਕੇ ਅਭੇਦ ਹੋ ਗਈ।
ਰਹਾਉ ਦੂਜਾ ਗੌੜੀ।
ਇਹ ਦੂਜੇ ਰਹਾਉ ਚ ਉੱਤਰ ਦਿੱਤਾ ਹੈ।